ਨਮਸਕਾਰ ਜੀ, ਮੇਰਾ ਨਾਮ ਕਾਜਲ ਮਹਾਜਨ ਹੈ। ਅਸੀਂ ਰਾਮ ਮੰਦਿਰ ਗਲੀ ਦੇ ਨਿਵਾਸੀ ਹਾਂ। ਸਾਨੂੰ ਪ੍ਰੋਬਲਮ ਇਹ ਆ ਰਹੀ ਹੈ ਕਿ ਜਿਸ ਤਰ੍ਹਾਂ ਨਾਲ ਕੂੜੇ ਦੇ ਢੇਰ ਜਿਹੜੇ ਹੈਗੇ ਆ, ਉਹ ਗਲੀ ਦੇ ਬਾਹਰ ਲੱਗ ਰਹੇ ਨੇ। ਸਾਡੀ ਗਲੀ ਵਿੱਚ ਇੱਕ ਮੰਦਿਰ ਵੀ ਹੈ, ਨਾਲ ਹੀ ਅਸੀਂ ਸਾਰੇ ਇੱਥੇ ਰਹਿ ਰਹੇ ਹਾਂ, ਘਰ ਨੇ ਬਹੁਤ ਸਾਰੇ ਗਲੀ 'ਚ। ਪ੍ਰੋਬਲਮ ਇਹ ਆ ਰਹੀ ਹੈ ਕਿ ਡੇਂਗੂ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ, ਮੱਛਰ ਬਹੁਤ ਜ਼ਿਆਦਾ ਵੱਧਦੇ ਜਾ ਰਹੇ ਆ ਕੂੜੇ ਦੇ ਢੇਰ ਦੇ ਉੱਤੇ, ਜਿਹਦੇ ਕਰਕੇ ਬਿਮਾਰੀ ਲੱਗਣ ਦਾ ਬਹੁਤ ਜ਼ਿਆਦਾ ਚਾਂਸਸ ਜਿਹੜੇ ਹੈਗੇ ਨੇ ਉਹ ਵੱਧ ਗਏ ਨੇ। ਤੇ ਮੇਰਾ ਪ੍ਰਸ਼ਾਸਨ ਨੂੰ ਇਹੀ ਅਨੁਰੋਧ ਹੈ ਕਿ ਜਲਦੀ ਤੋਂ ਜਲਦੀ ਇਹ ਜਿਹੜੀ ਪ੍ਰੋਬਲਮ ਹੈ ਇਹਨੂੰ ਸੌਰਟ ਆਊਟ ਕੀਤਾ ਜਾਏ, ਸੋਲਵ ਕੀਤਾ ਜਾਏ, ਕਿਉਂਕਿ ਗਲੀ ਦੇ ਵਿੱਚ ਫੈਮਲੀਜ਼ ਰਹਿ ਰਹੀਆਂ ਨੇ, ਬੱਚੇ ਰਹਿ ਰਹੇ ਨੇ, ਬਜ਼ੁਰਗ ਰਹਿ ਰਹੇ ਨੇ ਤੇ ਜਿਸ ਤਰ੍ਹਾਂ ਨਾਲ ਇਮਿਊਨਿਟੀ ਅੱਜ ਕੱਲ੍ਹ ਲੋਕਾਂ ਦੀ ਘੱਟ ਹੈ, ਉਹਦੇ 'ਚ ਬਹੁਤ ਵੱਡੀ ਪ੍ਰੋਬਲਮ ਆ ਸਕਦੀ ਹੈ ਕਿ ਜਿਸ ਤਰ੍ਹਾਂ ਨਾਲ ਡੇਂਗੂ ਦੇ ਕੇਸ ਵੱਧ ਰਹੇ ਨੇ, ਮਹਾਮਾਰੀਆਂ ਬਣ ਸਕਦੀਆਂ ਨੇ, ਬਿਮਾਰੀਆਂ ਇਸ ਤੋਂ ਬਹੁਤ ਸਾਰੀਆਂ ਫੈਲ ਸਕਦੀਆਂ ਨੇ ਤੇ ਇਸ ਤਰ੍ਹਾਂ ਨਾਲ ਅਸੀਂ ਆਪਣੀ ਇੱਕ ਬੜੀ ਵਧੀਆ ਫੈਮਲੀਜ਼ ਦੇ ਲੋਕਾਂ ਨੂੰ ਗਵਾ ਲਵਾਂਗੇ ਬਿਮਾਰੀ ਦੇ ਹੱਥੋਂ, ਮੈਡੀਕਲੀ ਬੜੀ ਪ੍ਰੋਬਲਮਸ ਆ ਜਾਣਗੀਆਂ। ਤਾਂ ਪ੍ਰਸ਼ਾਸਨ ਨੂੰ ਇਹ ਬੜੀ ਜਲਦੀ ਕਦਮ ਲੈਣੇ ਚਾਹੀਦੇ ਨੇ ਕਿ ਕਿਸ ਤਰ੍ਹਾਂ ਨਾਲ ਸਫਾਈ ਦਾ ਜਿਹੜਾ ਹੈਗਾ ਉਹ ਧਿਆਨ ਰੱਖਿਆ ਜਾਏ, ਕਿਉਂਕਿ ਇੱਕ ਬਹੁਤ ਜ਼ਿਆਦਾ ਹੱਦ ਤੱਕ ਅਸੀਂ ਆਪਣਾ ਕੂੜਾ ਜਿਹੜਾ ਹੈਗਾ ਉਹ ਘਰਾਂ 'ਚ ਸੰਜੋ ਕੇ ਵੀ ਨਹੀਂ ਰੱਖ ਸਕਦੇ ਹੈਗੇ। ਸਾਨੂੰ ਵੀ ਉਹਦਾ ਜਿਹੜਾ ਹੈਗਾ ਰਸਤਾ ਸਮਾਧਾਨ ਚਾਹੀਦਾ ਹੈ ਕਿ ਕਿੱਥੇ ਉਹਨੂੰ ਡੰਪ ਕੀਤਾ ਜਾਏ। ਸੋ ਗਲੀਆਂ ਦੇ ਬਾਹਰ ਇਸ ਤਰ੍ਹਾਂ ਕੂੜੇ ਦੇ ਢੇਰ ਲਗਾਉਣਾ ਇਹ ਸਾਡੇ ਲਈ ਕੋਈ ਸੋਲਿਊਸ਼ਨ ਨਹੀਂ ਹੈਗਾ। ਸੋ ਸਾਡਾ ਇਹੀ ਅਨੁਰੋਧ ਹੈ ਕਿ ਇਹ ਚੀਜ਼ ਨੂੰ ਜਲਦੀ ਤੋਂ ਜਲਦੀ ਸੋਲਵ ਕੀਤਾ ਜਾਏ, ਕਿਉਂਕਿ ਇਸ ਤਰ੍ਹਾਂ ਸਿਰਫ ਸਾਡੀ ਗਲੀ ਨੂੰ ਨਹੀਂ, ਸਾਡੇ ਮੁਹੱਲੇ ਨੂੰ ਹੀ, ਪੂਰੇ ਸ਼ਹਿਰ ਨੂੰ ਵੀ ਪ੍ਰੋਬਲਮ ਆ ਰਹੀ ਹੈ। ਸੋ ਜਲਦੀ ਤੋਂ ਜਲਦੀ ਇਹਦਾ ਜਿਹੜਾ ਹੈਗਾ ਸਮਾਧਾਨ ਕੀਤਾ ਜਾਏ। ਸ਼ੁਕਰੀਆ।
ਜ਼ਿੰਮੇਵਾਰ ਤੇ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਵਾ, ਜ਼ਿੰਮੇਵਾਰ ਤੇ ਉਹੀ ਆ। ਬੋਲਣ ਦੀ ਗੱਲ ਆ, ਬੋਲਣ ਨੂੰ ਰਿਹਾ ਹੀ ਕੁਛ ਨਹੀਂ ਆ। ਦੇਖੋ ਤੁਹਾਡੇ ਸਾਹਮਣੇ ਕੂੜੇ ਦਾ ਹਾਲ ਤੇ ਕੂੜਾ ਤੇ ਸਾਰੇ ਸ਼ਹਿਰ 'ਚ ਲੱਗਾ ਵਾ, ਪਰ ਇਹਦੇ 10 ਮੀਟਰ ਤੇ ਜਾਈਏ ਤਾਂ ਇੱਥੇ ਮੰਦਿਰ ਵੀ ਹੈਗਾ ਵਾ। ਮੰਦਿਰ ਲੈ ਲਓ, ਕੋਈ ਵੀ ਧਾਰਮਿਕ ਸਥਾਨ ਲੈ ਲਓ, ਸ਼ਹਿਰ ਦੇ ਸਾਰਿਆਂ ਦੇ ਅੱਗੇ ਕੂੜਾ ਜਿਹੜਾ ਲੱਗੇ ਦਾ ਵਾ। ਤੇ ਮੇਰੀ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ, ਜਿਹੜਾ ਵੀ ਮੌਕੇ ਦੇ ਇਸ ਟਾਈਮ ਤੇ ਸਰਕਾਰ ਦੇ ਵਿੱਚ ਸ਼ਾਮਲ ਆ, ਕਮੇਟੀ ਆ, ਉਹਨੂੰ ਬੇਨਤੀ ਆ ਕਿ ਕਮ ਸੇ ਕਮ ਧਾਰਮਿਕ ਸਥਾਨਾਂ ਅੱਗੋਂ ਤੇ ਕੂੜਾ ਚੁੱਕਿਆ ਜਾਏ, ਕਿ ਜੇ ਕਿਤੇ ਕਿਸੇ ਨੂੰ ਕਿਤੋਂ ਕੋਈ ਉਮੀਦ ਨਹੀਂ ਹੁੰਦੀ ਤੇ ਉਮੀਦ ਰੱਬ ਕੋਲ ਹੁੰਦੀ ਆ, ਤੇ ਰੱਬ ਦੇ ਘਰ ਤੇ ਖਾਲੀ ਕੀਤੇ ਜਾਣ। ਬਾਕੀ ਕਸੂਰ ਤੇ ਤੁਹਾਡੇ ਸਾਹਮਣੇ ਸਰਕਾਰਾਂ ਦਾ ਹੀ ਆ ਕਿ ਇੰਨਾ ਕੂੜਾ ਦੇਖੋ ਲੱਗ ਗਿਆ ਵਾ, ਘਰਾਂ ਦੇ ਬਾਹਰ ਤੱਕ ਆ ਗਿਆ, ਹਰ ਜਗ੍ਹਾ ਕੂੜਾ ਹੀ ਕੂੜਾ ਆ ਗਿਆ। ਮੌਸਮ ਵੀ ਵੇਖੋ ਬਰਸਾਤ ਦਾ, ਮੱਛਰ ਦਾ ਡਰ, ਡੇਂਗੂ ਦਾ ਡਰ, ਹਰ ਚੀਜ਼, ਬਿਮਾਰੀਆਂ ਦੇਖੋ ਹਰ ਪਾਸੋਂ ਜਿਹੜੀਆਂ ਬਿਮਾਰੀਆਂ ਫੈਲਣ ਦਾ ਡਰ ਆ। ਮੇਰੀ ਤੇ ਬੇਨਤੀ ਆ ਪ੍ਰਸ਼ਾਸਨ ਦੇ ਅੱਗੇ ਕਿ ਘੱਟੋ ਘੱਟ ਕੂੜੇ ਦਾ ਜਿਹੜਾ ਜਿੰਨੀ ਛੇਤੀ ਹੁੰਦਾ ਸਮਾਧਾਨ ਕੀਤਾ ਜਾਏ। ਰਾਜਨੀਤੀ ਦੇਖੋ, ਰਾਜਨੀਤੀ ਸਾਰੀ ਉਮਰ ਹੋਣੀ ਆ ਤੇ ਹਰ ਬੰਦੇ ਨੇ ਕਰਨੀ ਆ ਤੇ ਕਰਨੀ ਵੀ ਚਾਹੀਦੀ। ਜਦੋਂ ਜਿਹੜਾ ਬੰਦਾ ਰਾਜਨੀਤਿਕ ਹੁੰਦਾ, ਰਾਜਨੀਤੀ ਕਰਦਾ, ਪਰ ਰਾਜਨੀਤੀ ਜਿਹੜੀ ਆ ਉਹ ਤੁਹਾਨੂੰ ਹੋਰ ਵੀ ਮੌਕੇ ਬਥੇਰੇ ਮਿਲ ਜਾਣੇ ਰਾਜਨੀਤੀ ਕਰਨ ਨੂੰ। ਜੇ ਬੰਦੇ ਜਿੰਦੇ ਰਹਿਣਗੇ, ਲੋਕੀ ਰਹਿਣਗੇ, ਸਹੀ ਸਲਾਮਤ ਰਹਿਣਗੇ ਤੇ ਤੁਸੀਂ ਰਾਜਨੀਤੀ ਕਰ ਲੋਗੇ, ਵੋਟਾਂ ਤੁਸੀਂ ਲੈ ਲੋਗੇ। ਜੇ ਲੋਕੀ ਠੀਕ ਨਹੀਂ ਰਹੇ ਤੇ ਰਾਜਨੀਤੀ ਕਰਨੀ ਕਿਹਦੇ ਸਿਰ ਤੇ ਆ ਤੇ ਕਰਨੀ ਕਿਹਦੇ ਨਾਲ ਆ? ਤੇ ਮੇਰੀ ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅੱਗੇ ਕਿ ਇਹ ਜਿਹੜਾ ਸਫਾਈ ਦੇ ਮੁੱਦੇ ਨੂੰ ਕਮ ਸੇ ਕਮ ਇਹਨੂੰ ਰਾਜਨੀਤੀ ਦਾ ਅਖਾੜਾ ਨਾ ਬਣਾਇਆ ਜਾਏ ਤੇ ਇਹਦਾ ਕਮ ਸੇ ਕਮ ਸਫਾਈ ਦਾ ਜਿਹੜਾ ਸਮਾਧਾਨ ਆ ਛੇਤੀ ਤੋਂ ਛੇਤੀ ਕੀਤਾ ਜਾਏ। ਬਾਕੀ ਹੋਰ ਵੀ ਜਿਹੜਾ ਸਮਾਂ ਆਉਣਾ, ਹਰ ਚੀਜ਼ ਆਣੀ ਆ ਰਾਜਨੀਤੀ ਕਰਨ ਨੂੰ, ਤੇ ਜਿਹੜੀ ਵੀ ਰਾਜਨੀਤੀ ਜਿਹਨੇ ਵੀ ਕਰਨੀ ਹੈ, ਜਦੋਂ ਵੀ ਕਰਨੀ ਹੈ, ਆਉਣ ਵਾਲੇ ਸਮੇਂ 'ਚ ਕਰੇ, ਘੱਟੋ ਘੱਟ ਇਹਦਾ ਹੱਲ ਜਿਹੜਾ ਪਹਿਲਾਂ ਹੀ ਕੀਤਾ ਜਾਏ। ਧੰਨਵਾਦ।
ਕਿਹੜਾ ਰੋਡ
ਇਹ ਗੀਤਾ ਭਵਨ ਰੋਡ ਹੈ ਜੀ, ਰਾਮ ਗਲੀ ਆ, ਨਾਲ ਹੀ 10 ਮੀਟਰ ਤੇ ਮੰਦਿਰ ਆ। ਮੰਦਿਰ ਦੇ ਪੰਡਤ ਜੀ ਆ ਤੇ ਹੈ ਨਹੀਂ, ਨਹੀਂ ਤੇ ਉਹ ਪੰਡਤ ਜੀ ਨੇ ਵਿਸਤਾਰ ਚ ਤੁਹਾਨੂੰ ਦੱਸਣਾ ਹੈ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਆ। ਈਵਨ ਤੁਸੀਂ ਮੰਦਿਰ ਦੇ ਅੰਦਰ ਚਲੇ ਜਾਓ, ਉਹਦੇ ਵਿੱਚ ਵੀ ਪੂਰੀ ਗੰਦਗੀ ਜਿਹੜੀ ਹੈ ਤੁਹਾਨੂੰ ਸਮੈਲ ਤੁਹਾਨੂੰ ਆਊਗੀ ਕਿ ਇਹ ਕੂੜਾ ਜਿਹੜਾ ਇਸ ਟਾਈਮ ਤੇ ਗੰਦਾ ਕੂੜਾ ਬਰਸਾਤਾਂ 'ਚ ਸੁੱਕ ਗਿਆ, ਇਹਦੀ ਸਮੈਲ ਜ਼ਿਆਦਾ ਹੁੰਦੀ ਆ। ਤੇ ਮੇਰੀ ਫੇਰ ਇੱਕ ਵਾਰ ਤੋਂ ਬੇਨਤੀ ਆ ਕਿ ਘੱਟੋ ਘੱਟ ਜਿਹੜਾ ਕੂੜੇ ਦਾ ਸਮਾਧਾਨ ਜਿਹੜਾ ਛੇਤੀ ਤੋਂ ਛੇਤੀ ਕੀਤਾ ਜਾਏ। ਧੰਨਵਾਦ।
ਅੱਜ ਬਹੁਤ ਦੁਖੀ ਹਾਂ ਅਸੀਂ, ਪੂਰਾ ਸ਼ਹਿਰ ਦੁਖੀ ਹੈ। ਇੰਨਾ ਵਧੀਆ ਸਾਡਾ ਸ਼ਹਿਰ ਸੀ ਔਰ ਸਾਡਾ ਸ਼ਹਿਰ ਕੂੜੇ ਦਾ ਢੇਰ ਬਣ ਗਿਆ। ਅਸੀਂ ਗੀਤਾ ਭਵਨ ਰੋਡ ਤੇ ਖੜੇ ਹਾਂ। ਗੀਤਾ ਭਵਨ ਰੋਡ ਦੀ ਹਰ ਗਲੀ ਦੇ ਮੋੜ ਤੇ ਕੂੜੇ ਦੇ ਭਿਅੰਕਰ ਭਿਅੰਕਰ ਕੂੜੇ ਦੇ ਢੇਰ ਲੱਗ ਗਏ ਨੇ। ਕੋਈ ਚੁੱਕਣ ਵਾਲਾ ਨਹੀਂ। ਨਾ ਸਾਨੂੰ ਅੱਗੇ ਲੱਗ ਰਿਹਾ ਵੀ ਕੁਛ ਦਿਨਾਂ ਚ ਚੁੱਕਿਆ ਵੀ ਜਾਏਗਾ, ਨਹੀਂ ਚੁੱਕਿਆ ਜਾਏਗਾ। ਸਾਹਮਣੇ ਮੰਦਿਰ ਹੈ, ਗਲੀ 'ਚ ਵੜਨਾ ਔਖਾ ਹੋ ਗਿਆ, ਸੜਕ ਤੇ ਤੁਰਨਾ ਔਖਾ ਹੋ ਗਿਆ ਔਰ ਸ਼ਹਿਰ ਵਿੱਚ ਡੇਂਗੂ ਦੇ ਕੇਸ ਵਧਣੇ ਸ਼ੁਰੂ ਹੋ ਗਏ, ਮੱਛਰ ਪੈਦਾ ਹੋਣਾ ਸ਼ੁਰੂ ਹੋ ਗਿਆ। ਸਾਨੂੰ ਡਰ ਹੈ ਕਿਤੇ ਮਹਾਮਾਰੀ ਨਾ ਸ਼ਹਿਰ 'ਚ ਫੈਲ ਜਾਏ। ਔਰ ਕੌਣ ਦੋਸ਼ੀ ਹੈ, ਕੀ ਦੱਸੀਏ, ਕਿਸ ਕਿਸ ਦਾ ਨਾਂ ਲਈਏ? ਪੰਜਾਬ ਸਰਕਾਰ, ਮਿਊਨਿਸਪਲ ਕਮੇਟੀ, ਕਿਹਦਾ ਕਿਹਦਾ ਨਾਂ ਲਈਏ ਜਾਂ ਜਨਤਾ ਦਾ ਨਾਂ ਲਈਏ, ਹਰ ਬੰਦਾ ਦੋਸ਼ੀ ਹੈ। ਅੱਜ ਸ਼ਹਿਰ 'ਚ ਕੂੜਾ ਪਿਆ, ਇਹਦੇ ਵਿੱਚ ਕਿਹਾ ਜਾ ਰਿਹਾ ਵੀ ਜਗ੍ਹਾ ਦਾ ਪ੍ਰਬੰਧ ਨਹੀਂ ਹੈ, ਕੂੜਾ ਸੁੱਟਣ ਵਾਲੀ ਜਗ੍ਹਾ ਨਹੀਂ ਹੈ। ਜਿਹੜੀ ਜਗ੍ਹਾ ਸੀ ਨਗਰ ਪਾਲਿਕਾ ਦੀ, ਕਿੱਥੇ ਗਈ? ਕਿਉਂ ਅਸੀਂ ਗਵਾਤੀ ਉਹ ਜਗ੍ਹਾ? ਅਸੀਂ ਧਿਆਨ ਨਹੀਂ ਕੀਤਾ। ਸਾਨੂੰ ਪਿਛਲੇ 5 ਸਾਲ ਤੋਂ ਪਤਾ ਸੀਗਾ ਕਿ ਜਗ੍ਹਾ ਸਾਡੇ ਹੱਥੋਂ ਨਿਕਲਣ ਵਾਲੀ ਹੈ। ਕਈ ਵਾਰ ਉੱਥੇ ਫਸਾਦ ਹੋਏ, ਉਹਨਾਂ ਨੇ ਕੂੜਾ ਸੁੱਟਣੋਂ ਰੋਕਿਆ, ਅਸੀਂ ਉਸ ਬਾਰੇ ਧਿਆਨ ਨਹੀਂ ਕੀਤਾ। ਕਈ ਸਰਕਾਰਾਂ ਆਈਆਂ, ਕਈ ਬਦਲੀਆਂ, ਲੇਕਿਨ ਅਸੀਂ ਕੂੜੇ ਸੁੱਟਣ ਵਾਲੀ ਜਗ੍ਹਾ ਦਾ ਇੰਤਜ਼ਾਮ ਨਹੀਂ ਕੀਤਾ।